ਅੰਮ੍ਰਿਤਸਰ ਦੇ ਥਾਣਾ ਵੇਰਕਾ ਇਲਾਕੇ ਵਿੱਚ ਬੀਤੀ ਦੇਰ ਸ਼ਾਮ ਨੌਜਵਾਨਾਂ ਦਰਮਿਆਨ ਹੋਏ ਝਗੜੇ ਦੇ ਰਾਜੀਨਾਮੇ ਲਈ ਇਕੱਤਰ ਹੋਈਆਂ ਦੋਹਾਂ ਧਿਰਾਂ ਦਰਮਿਆਨ ਮੁੜ ਹੋਏ ਤਕਰਾਰ ਤੇ ਇੱਕ ਧਿਰ ਦੇ ਹਥਿਆਰਾਂ ਨਾਲ ਲੈਸ ਇੱਕ ਦਰਜਨ ਦੇ ਕਰੀਬ ਨੌਜਵਾਨਾਂ ਵੱਲੋਂ ਗੋਲੀਆਂ ਮਾਰ ਕੇ ਇੱਕ ਨੌਜਵਾਨ ਦੀ ਹੱਤਿਆ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਕਤਲ ਹੋਏ ਨੌਜਵਾਨ ਦੀ ਪਹਿਚਾਣ 27 ਸਾਲਾਂ ਕੁਲਦੀਪ ਸਿੰਘ ਵਜੋਂ ਹੋਈ ਹੈ। ਇਸ ਮਾਮਲੇ ਦੀ ਜਾਣਕਾਰੀ ਦਿੰਦਿਆਂ ACP ਡਾਕਟਰ ਸ਼ੀਤਲ ਸਿੰਘ ਅਤੇ ਥਾਣਾ ਮੁਖੀ ਸੁਮਿਤ ਸਿੰਘ ਨੇ ਦੱਸਿਆ ਕਿ ਮਾਮਲਾ ਦਰਜ ਕਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਗੱਲ ਵੀਰ ਜੀ ਕੁਛ ਨਹੀਂ, ਪਹਿਲਾਂ ਸਾਡੇ ਭਤੀਜੇ ਦੇ ਗਲ ਪਏ, ਉੱਥੇ ਮੁੰਡਾ ਇੰਦਰਾ ਕਲੋਨੀ ਦਾ ਕਾਕਾ ਆ। ਫਿਰ ਉਹਨੇ ਉਹਦੇ ਮੁੰਡੇ ਸੱਟਾਂ ਲਾਈਆਂ, ਫਿਰ ਅਸੀਂ ਫੋਨ ਕੀਤਾ ਉਹਨੂੰ ਤੇ ਸਾਨੂੰ ਕਹਿੰਦਾ ਵੀ ਚਲੋ ਕੋਈ ਨਹੀਂ, ਮੇਰੇ ਕੋਲ ਗਲਤੀ ਹੋ ਗਈ, ਆਪਾਂ ਰਾਜੀਨਾਮਾ ਕਰ ਲੈਂਦੇ ਹਾਂ। ਸਾਨੂੰ ਰਾਜੀਨਾਮਾ ਕਰਨ ਨੂੰ ਉੱਥੇ ਮੱਖਣ ਦੇ ਢਾਬੇ ਤੇ ਬੁਲਾਇਆ ਤੇ ਪਹਿਲਾਂ ਸਾਡੇ ਨਾਲ ਰਾਜੀਨਾਮਾ ਮੁੱਕ ਗਿਆ ਵੀ ਸਵੇਰੇ ਆਪਾਂ ਲਿਖਤੀ ਦੇ ਦਾਂਗੇ ਥਾਣੇ ਦੇ ਵਿੱਚ, ਜਿੱਦਾਂ ਕਹੋਗੇ ਨਿਬੇੜ ਦਾਂਗੇ। ਅਸੀਂ ਤੁਰਨ ਲੱਗੇ, ਉਹਨਾਂ ਨੇ ਸਾਡੇ ਤੇ ਫਾਇਰ ਖੋਲ੍ਹ ਤੇ ਉਹਨਾਂ ਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਸਾਡੇ ਤੇ।
ਕਿੰਨੇ ਜਣੇ ਸੀ?
ਉਹ ਸਰ 10 ਤੋਂ 12 ਜਣੇ ਸੀ।
ਤੇ ਹਥਿਆਰ ਹੈਗੇ?
ਹਥਿਆਰ ਉਹਨਾਂ ਕੋਲ ਤਕਰੀਬਨ 7-8 ਹਥਿਆਰ ਸੀ ਔਰ ਬਾਕੀ ਜੋ ਹੀ ਉੱਥੋਂ ਆਪਣਾ ਚਲੇ ਗਏ। ਅਸੀਂ ਦੋਨੋਂ ਭਰਾ ਸੀ ਉੱਥੇ ਤੇ ਮੈਂ ਤੇ ਆਪਣੀ ਜਾਨ ਇਹਨਾਂ ਨਾਲ ਘੁਲ ਕੇ ਬਚਾਈ। ਫਿਰ ਮੇਰੇ ਬ੍ਰਦਰ ਤੇ ਗੋਲੀਆਂ ਲੱਗੀਆਂ। ਕੁਲਦੀਪ ਸਿੰਘ ਗੋਪੀ।
ਤੇ ਉਮਰ ਕਿੰਨੀ?
27 ਸਾਲ ਉਮਰ ਉਹਦੀ।
ਤੇ ਕਿੱਥੋਂ ਦਾ ਰਹਿਣ ਵਾਲਾ?
ਕੱਲੂ ਵਾਲੀ ਪੱਤੀ ਵੇਰਕਾ।
ਤੇ ਕੀ ਮੌਤ ਹੋਈ ਮੌਕੇ ਤੇ?
ਮੌਕੇ ਤੇ ਡੈੱਡ ਹੋ ਗਿਆ ਜੀ। ਉਹਨਾਂ ਸਾਰਿਆਂ ਰਲ ਕੇ ਉਹਦੇ ਉੱਤੇ ਚੌਂ ਪੰਜਾਂ ਪਿਸਟਲਾਂ ਨਾਲ ਫਾਇਰ ਖੋਲ੍ਹੇ ਉਹਨਾਂ ਨੇ।
ਮਿਤੀ 30/5/25 ਨੂੰ ਤਕਰੀਬਨ 8:30 ਵਜੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਹੜਾ ਮੰਗਲ ਢਾਬਾ ਹੈਗਾ ਆ ਵੇਰਕਾ ਰੋਡ ਦੇ ਉੱਪਰ, ਉੱਥੇ ਕਿਸੇ ਇੱਕ ਵਿਅਕਤੀ ਨੂੰ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤਾ ਗਿਆ ਹੈ। ਤੇ ਜਦੋਂ ਆਪਾਂ ਮੌਕੇ ਤੇ ਪਹੁੰਚੇ ਹਾਂ ਤੇ ਸਾਨੂੰ ਜਿਹੜਾ ਵਿਕਟਿਮ ਹੈਗਾ ਹੈ ਉਹ ਆਇਡੈਂਟੀਫਾਈ ਹੋਇਆ ਹੈ, ਜਿਸ ਦਾ ਨਾਮ ਹੈ ਕੁਲਦੀਪ ਉਰਫ ਗੋਪੀ ਤੇ ਇਹ ਵੇਰਕਾ ਦਾ ਰਹਿਣ ਵਾਲਾ ਆ। ਤੇ ਆਪਾਂ ਇਹਨਾਂ ਦੇ ਜਿਹੜਾ ਬ੍ਰਦਰ ਸੀਗਾ ਸੁਖਦੇਵ ਸਿੰਘ ਰਾਜੂ, ਉਸ ਦੇ ਬਿਆਨਾਂ ਤੇ ਆਪਾਂ ਮੁਕੱਦਮਾ ਨੰਬਰ 44/25 ਅਧੀਨ ਧਾਰਾ 103, 191 3, 190 ਤੇ ਆਰਮਸ ਐਕਟ 25 54 59 ਥਾਣਾ ਵੇਰਕਾ ਵਿੱਚ ਪਰਚਾ ਦਰਜ ਕੀਤਾ।